ਦੇਸਾਂ ਵਿਦੇਸਾਂ ਵਿੱਚ ਵਸਦੇ ਸਮੂਹ ਪੰਜਾਬੀਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੇ ਉਮੀਦ ਕਰਦੇ ਹਾਂ ਤੁਸੀਂ ਇਸ ਖਾਸ ਵਿਸ਼ੇ ਦੇ ਉੱਪਰ ਜਾਣਨ ਦੇ ਲਈ ਪੂਰੇ ਹੀ ਉਤਸੁਕ ਹੋਵੋਗੇ। ਸੋਸ਼ਲ ਮੀਡੀਆ ਦੇ ਉੱਪਰ ਇੱਕ ਵੀਡੀਓ ਬੜੀ ਹੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ ਤੇ ਜਲੰਧਰ ਇੱਕ ਵਿਆਹ ਦਾ ਮਾਮਲਾ ਹੈ, ਜਦੋਂ ਕਿ ਛੋਟੇ ਭਰਾ ਦੀ ਦੁਲਹਨ ਨਿਕਲੀ ਵੱਡੇ ਭਰਾ ਦੀ ਸਾਬਕਾ ਮਾਸ਼ੂਕ ਤੇ ਘਰ ਆਉਂਦੇ ਹੀ ਪੈ ਗਿਆ ਪਵਾੜਾ। ਤੇ ਇਸ ਵੀਡੀਓ ਦੇ ਚਾਰੇ ਪਾਸੇ ਚਰਚੇ ਹੋ ਰਹੇ ਨੇ। ਇਸ ਪੂਰੀ ਗੱਲਬਾਤ ਤੋਂ ਤੁਹਾਨੂੰ ਰੂਬਰੂ ਕਰਵਾਵਾਂਗੇ, ਬਣੇ ਰਹੋ ਵੀਡੀਓ ਦੇ ਅੰਤ ਤੱਕ। ਜੇਕਰ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਲੱਗਦੇ ਬੈਲ ਆਈਕਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਹੈ ਬੜੀ ਆਸਾਨੀ ਨਾਲ ਤੁਹਾਡੇ ਤੱਕ ਪਹੁੰਚ ਜਾਵੇ। ਤੇ ਨਾਲ ਦੀ ਨਾਲ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ ਤਾਂ ਜੋ ਇੱਦਾਂ ਦੀ ਜਾਣਕਾਰੀ ਹੈ ਇਸ ਤੋਂ ਕੋਈ ਵਾਂਝਾ ਨਾ ਰਹਿ ਜਾਵੇ। ਜ਼ਿਆਦਾ ਦੇਰ ਨਾ ਲੈਂਦੇ ਹੋਏ ਗੱਲ ਕਰਦੇ ਹਾਂ ਅੱਜ ਦੇ ਇਸ ਵਿਸ਼ੇ ਦੇ ਉੱਪਰ। ਇੱਕ ਵਿਆਹ ਜਿਸ ਨੂੰ ਖੁਸ਼ੀਆਂ ਦੀ ਸ਼ੁਰੂਆਤ ਸਮਝਿਆ ਜਾ ਰਿਹਾ ਸੀ, ਉਹ ਘਰ ਆਉਂਦੇ ਹੀ ਇੱਕ ਵੱਡੇ ਤੂਫਾਨ ਵਿੱਚ ਬਦਲ ਗਿਆ। ਜਦੋਂ ਛੋਟਾ ਭਰਾ ਬੜੇ ਹੀ ਸ਼ਾਨੋ ਸ਼ੌਕਤ ਦੇ ਨਾਲ ਆਪਣੀ ਨਵੀਂ ਦੁਲਹਨ ਨੂੰ ਘਰ ਲੈ ਕੇ ਆਇਆ ਤਾਂ ਪਰਿਵਾਰ ਵਿੱਚ ਖੁਸ਼ੀ ਦਾ ਮਾਹੌਲ ਸੀ। ਪਰ ਜਿਵੇਂ ਹੀ ਵੱਡਾ ਭਰਾ ਆਪਣੀ ਨਵੀਂ ਭਾਬੀ ਦਾ ਚਿਹਰਾ ਵੇਖਣ ਲਈ ਆਇਆ ਤਾਂ ਉਹਨਾਂ ਦੇ ਹੌਸਲੇ ਟੁੱਟ ਗਏ। ਇਹ ਤਾਂ ਵੱਡੇ ਭਰਾ ਨੇ ਸਦਮੇ ਵਿੱਚ ਅਧੂਰੀ ਗੱਲ ਕਹਿਤੀ। ਦੁਲਹਨ ਦੇ ਚਿਹਰੇ 'ਚ ਇੱਕ ਅਣਖੋਲ੍ਹਾ ਡਰ ਸੀ। ਘਰ ਦੇ ਬਜ਼ੁਰਗ ਇਹ ਦੇਖ ਕੇ ਹੈਰਾਨ ਰਹਿ ਗਏ ਕਿ ਛੋਟੇ ਦੀ ਨਵੀਂ ਦੁਲਹਨ ਹੀ ਵੱਡੇ ਭਰਾ ਦੀ ਸਾਬਕਾ ਮਾਸ਼ੂਕ ਨਿਕਲੀ। ਵੱਡੇ ਭਰਾ ਅਤੇ ਉਸ ਦੀ ਕੁੜੀ ਦੇ ਪਿਆਰ ਭਰੀ ਗੱਲਬਾਤ ਦੀਆਂ ਯਾਦਾਂ ਇੱਕ ਪਲਾਂ ਲਈ ਤਾਜ਼ਾ ਹੋ ਗਈਆਂ। ਜਿਵੇਂ ਹੀ ਇਹ ਗੱਲ ਪਰਿਵਾਰ ਵਿੱਚ ਲੱਗੀ ਤਾਂ ਘਰ 'ਚ ਤਣਾਅ ਪੈਦਾ ਹੋ ਗਿਆ। ਮਾਤਾ ਪਿਤਾ ਵੀ ਸੰਕਟ ਵਿੱਚ ਪੈ ਗਏ। ਛੋਟੇ ਭਰਾ ਨੇ ਜਦੋਂ ਇਹ ਗੱਲ ਸੁਣੀ ਤਾਂ ਉਹ ਸਦਮੇ ਵਿੱਚ ਆ ਗਿਆ। ਮੈਂ ਜਾਣਦਿਆਂ ਹੁੰਦੇ ਵੀ ਇਹ ਵਿਆਹ ਕਰ ਲਿਆ? ਵੱਡੇ ਭਰਾ ਨੇ ਗੁੱਸੇ ਨਾਲ ਪੁੱਛਿਆ। ਮੈਨੂੰ ਨਹੀਂ ਸੀ ਪਤਾ ਕਿ ਤੁਸੀਂ ਪਹਿਲਾਂ, ਦੁਲਹਨ ਨੇ ਹੌਲੀ ਆਵਾਜ਼ ਵਿੱਚ ਕਿਹਾ। ਇਸ ਗੱਲ ਨੂੰ ਲੈ ਕੇ ਪਰਿਵਾਰ ਵਿੱਚ ਇੱਕ ਵੱਡੀ ਵੰਡ ਪੈ ਗਈ। ਕੁਝ ਲੋਕ ਕਹਿ ਰਹੇ ਸਨ ਕਿ ਪਿਆਰ ਪੁਰਾਣਾ ਹੋ ਸਕਦਾ ਹੈ, ਪਰ ਵਿਆਹ ਹੋਣ ਤੋਂ ਬਾਅਦ ਹੁਣ ਇਸ ਨੂੰ ਨਵੀਂ ਸ਼ੁਰੂਆਤ ਵਜੋਂ ਦੇਖਣਾ ਚਾਹੀਦਾ ਹੈ। ਦੂਜੇ ਪਾਸੇ ਵੱਡੇ ਭਰਾ ਨੇ ਘਰ ਛੱਡਣ ਦੀ ਧਮਕੀ ਦੇ ਦਿੱਤੀ। ਇਹ ਵਾਰਦਾਤ ਪਿੰਡ ਅਤੇ ਇਲਾਕੇ ਵਿੱਚ ਗਰਮ ਮੂਡ ਬਣੀ ਹੋਈ ਹੈ। ਲੋਕ ਤਕਰੀਬਨ ਹਰ ਗਲੀਆਂ ਨੁੱਕਰਾਂ 'ਤੇ ਇਸ ਗੱਲ ਦੀ ਚਰਚਾ ਕਰ ਰਹੇ ਨੇ ਕਿ ਹੁਣ ਪਰਿਵਾਰ ਦਾ ਕੀ ਫੈਸਲਾ ਹੋਵੇਗਾ, ਕਿ ਵੱਡਾ ਭਰਾ ਆਪਣੇ ਛੋਟੇ ਭਰਾ ਦੇ ਵਿਆਹ ਨੂੰ ਮੰਨ ਲਵੇਗਾ ਜਾਂ ਇਹ ਪਰਿਵਾਰ ਦੇ ਟੁੱਟਣ ਦੀ ਸ਼ੁਰੂਆਤ ਹੋਵੇਗੀ। ਇਹ ਵੇਖਣਾ ਹੁਣ ਬਾਕੀ ਹੈ। ਅਸੀਂ ਇਸ ਮਾਮਲੇ 'ਤੇ ਨਜ਼ਰ ਬਣਾਈ ਰੱਖਾਂਗੇ। ਹੋਰ ਅਪਡੇਟ ਦੇ ਲਈ ਇਸ ਚੈਨਲ ਦੇ ਨਾਲ ਜੁੜੇ ਰਹੋ ਤੇ ਤੁਹਾਡੀ ਇਸ ਵੀਡੀਓ ਦੇ ਬਾਰੇ ਕੀ ਰਾਏ ਹੈ, ਕਮੈਂਟ ਕਰਕੇ ਜ਼ਰੂਰ ਦੱਸਿਓ। ਇੱਦਾਂ ਦੀਆਂ ਬਹੁਤ ਸਾਰੀਆਂ ਘਟਨਾਵਾਂ ਸਮਾਜ ਦੇ ਵਿੱਚ ਆਪਣੇ ਆਲੇ ਦੁਆਲੇ ਹੋ ਜਾਂਦੀਆਂ ਨੇ, ਉਸ ਦੇ ਬਾਰੇ ਤੁਸੀਂ ਕੀ ਸੋਚਦੇ ਹੋ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਦੋਸਤਾਂ ਮਿੱਤਰਾਂ 'ਚ ਸ਼ੇਅਰ ਕਰਿਓ। ਧੰਨਵਾਦ।